ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਚੜੈਕ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ 2 ਨਗ ਲੈ ਕੇ ਆਂਦੇ ਆ। ਡਿਟੇਲ ਬਾਈ ਤੋਂ ਲੈ ਕੇ ਦੇਊਂਗਾ, ਤਸੱਲੀ ਪਰ ਤੁਸੀਂ ਕਰਨੀ ਹੈ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਲਾਲੀ ਬਾਈ, ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਬਾਈ। ਮੋਬਾਈਲ ਨੰਬਰ 8198855080 ਆ ਬਾਈ। ਸਾਰੇ ਭੈਣ ਭਰਾਵਾਂ ਨੂੰ ਬੇਨਤੀ ਆ ਵੀ ਵੀਡੀਓ ਜੋ ਨਵੀਂ ਚੱਲਦੀ ਬਾਈ ਬਣੇ ਉਹੀ ਵੇਖਿਆ ਕਰੋ ਯਾਰ, ਕਈ ਵਾਰ 2-2 ਮਹੀਨੇ ਪੁਰਾਣੀਆਂ ਵੇਖੀ ਜਾਂਦੇ ਆ।
ਠੀਕ ਹੈ ਜੀ।
ਹਾਂ ਹਾਂ, ਚੈਨਲ ਨੂੰ ਸਬਸਕ੍ਰਾਈਬ ਕਰ ਲਓ।
ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਆਲ ਤੇ ਕੀਤੀ ਹੋਊਗੀ, ਨਵੀਂ ਵੀਡੀਓ ਤੁਹਾਨੂੰ ਤੁਰੰਤ ਆ ਜਾਇਆ ਕਰੂਗੀ, ਫਿਰ ਆਪਾਂ ਪੁਰਾਣੀ ਵੀਡੀਓ ਨਹੀਂ ਵੇਂਦੇ।
ਹਾਂਜੀ ਬਾਈ। ਹਾਂਜੀ, ਅੱਜ ਤਰੀਕ 2 ਆ ਬਾਈ, ਉਸ ਹਿਸਾਬ ਨਾਲ ਹਨਾ ਵੀ ਵੇਖ ਲਿਆ ਕਰੋ ਵੀਡੀਓ।
ਹਾਂਜੀ, ਠੀਕ ਹੈ ਜੀ।
ਹਾਂ
ਤੇ ਇੱਕ ਨੰਬਰ ਤੋਂ ਸ਼ੁਰੂ ਕਰਦੇ, ਸੂਆ ਕਿੰਨਵਾਂ ਵੀਰੇ?
ਵੀਰੇ, ਦੂਜੇ ਸੂਏ ਵਹਿੜ ਸੂਈ ਆ।
ਕਦੋਂ ਸੂਈ ਹੈ?
ਅੱਜ ਵਹਿੜ ਸੂਈ ਨੂੰ ਹੋ ਗਿਆ ਵੀਰੇ ਤੀਜਾ ਦਿਨ।
ਬੱਚਾ ਜੀ?
ਬੱਚਾ ਆ ਪਿਆ ਬਾਈ ਵੱਛਾ। ਜੇ ਤਾਂ ਆਪਾਂ ਲੋਕਾਂ ਵਾਲਾ ਕੰਮ ਕਰਨਾ ਹੁੰਦਾ, ਠੀਕ ਆ, ਮਿਲਦੇ ਆਪਾਂ ਨੂੰ ਵੀ ਆ, ਇਹ ਨਹੀਂ ਵੀ ਮਿਲਦੇ ਨਹੀਂ, ਲਿਆ ਕੇ ਹੋਰ ਮੂਹਰੇ ਖੜਾ ਕਰ ਦਿੰਦੇ, ਬੱਚਾ ਚੱਲ ਗਿਆ।
ਹੂੰ ਹੂੰ ਐਕਸਪਾਇਰੀ ਹੋ ਗਿਆ।
ਹਾਂ ਬਾਈ, ਠੰਡੀ ਸੀਲ ਦੀ।
ਇਹ ਵੀਡੀਓ 'ਚ ਤੁਹਾਨੂੰ ਤਾਂ ਨਹੀਂ ਦਿਖਾ ਸਕਦੇ ਕਿਉਂਕਿ ਆਪਾਂ ਮਰਿਆ ਪਸ਼ੂ ਦਿਖਾ ਨਹੀਂ ਸਕਦੇ।
ਹਾਂ, ਆਪਾਂ ਦੱਸਤਾ ਹੋਵੇ ਫੇਰ ਵੀ ਚੱਲ ਮਰ ਜੇ, ਆਪਣਾ ਫਰਜ਼ ਆ ਲਾਉਣ ਨੂੰ ਯਾਰ।
ਠੀਕ, ਦੱਸ ਹਾਂਜੀ,
ਲਿਆ ਕੇ ਆਪਾਂ ਹੁਣ ਮੂਹਰੇ ਖੜਾ ਕਰ ਦਿੰਦੇ ਆ, ਇਹਨਾਂ ਨੂੰ ਕਰਮ ਵਾਲਿਆਂ ਨੂੰ ਕੋਈ ਫਰਕ ਨਹੀਂ ਪੈਂਦਾ ਬਾਈ।
ਪਰ ਕਾਹਨੂੰ।
ਹਾਂ, ਆਪਾਂ ਉਹੀ ਆ ਵੀ ਕੋਈ ਚੱਕਰ ਨਹੀਂ ਯਾਰ, ਅਗਲੇ ਨੂੰ ਦੱਸ ਕੇ ਹੀ ਦਵਾਂਗੇ।
ਠੀਕ ਹੈ ਜੀ, ਠੀਕ ਹੈ,
ਠੰਡੀ ਸੀਲ ਇੰਨੀ ਆ ਬਾਈ, ਜਿਵੇਂ ਭਲਾ ਜਵਾਕ ਭਾਲੀ ਨਿਆਣਾ ਪਾਉਣਾ ਪਾਵੇ ਅਗਲਾ, ਨਹੀਂ ਪਾਉਣਾ ਨਾ ਪਾਵੇ।
ਠੀਕ ਹੈ,
ਦੁੱਧ ਹੋਊਗਾ 11 ਤੋਂ 12 ਕਿਲੋ ਹੁਣ ਬੋਲਾ ਤਿਆਰ, 10 ਕਿਲੋ ਮੰਨ ਕੇ ਕੋਈ ਭੈਣ ਭਰਾ ਜੋ ਮਰਜ਼ੀ ਆ ਭਲਾ ਹੀ ਬਹਿ ਜਾ ਯਾਰ।
ਠੀਕ ਠੀਕ ਹੈ ਜੀ, ਠੀਕ ਹੈ।
ਹੁਣ ਬੱਚਾ ਨਹੀਂ ਨਾ ਛੱਡਿਆ, ਲੈ ਲੈ
ਲਓ, ਜਿਵੇਂ ਕੋਈ ਮਰਜ਼ੀ ਬਹਿ ਜੇ ਜੀ।
ਧਾਰ ਵੀ ਮਾਰ ਕੇ ਵਿਖਾ ਦਿੰਨੇ। ਲੈ
ਧਾਰਾਂ ਵੀ ਮਾਰ ਦਿੰਦੇ ਬਾਈ ਕਹਿੰਦਾ, ਗੰਨੇ ਵਰਗੀ ਚਵਾਈ ਆ, ਪੂਰੀ ਮੋਟੀ।
ਲੈ ਲੈ
ਮਗਰ ਲੈ ਜੂ ਵੀਰੇ ਮਾਰਦੀ।
ਲੈ
ਓਕੇ ਜੀ, ਡਨ।
ਲੈ
ਠੀਕ ਹੈ ਵੀਰੇ। 11 ਤੋਂ 12 ਕਿਲੋ ਅੱਜ ਜੋਕ ਕੇ ਲੈ ਜੇ, ਦੁੱਧ ਪਿਆਊ ਮੱਝਾਂ ਵਰਗਾ। ਬਲੈਕ ਜਰਸੀ ਆ ਜਾਂਦੀ ਹੈ, ਬਲੈਕ ਜਰਸੀ ਆ ਜਾਂਦੀ, ਬੇਲ ਦੀ ਵੀ ਚੰਗੀ ਆ।
ਬਾਈ, ਜਮਾ ਚਿੱਟਾ ਦੁੱਧ ਆ
ਬਾਕੀ ਸੋਹਣਾ ਫਿਟਨੈਸ ਵਾਲਾ ਹਵਾਨਾ, ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ ਥਣ ਆ। ਬਾਈ ਕਹਿੰਦਾ ਜੇ ਤਾਂ ਆਪਾਂ ਕਰਨਾ ਹੁੰਦਾ ਗਲਤ ਕੰਮ, ਫੇਰ ਤਾਂ ਵੀਰੇ ਆਪਾਂ ਜਿੱਥੋਂ ਮਰਜ਼ੀ ਬੱਚਾ ਲੈ ਆਉਂਦੇ, ਪਰ ਉਹ ਕੰਮ ਨਹੀਂ ਕਰਨਾ। ਆਪਾਂ ਜਿਹੜੀ ਗੱਲ ਆ ਉਹ ਦੱਸ ਕੇ ਦੇਣੀ ਆ। ਤੁਸੀਂ WhatsApp ਤੇ ਉਹਦੀ ਵੀਡੀਓ ਮੰਗਵਾ ਸਕਦੇ ਆ ਜੀ ਬੱਚੇ ਦੀ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ, ਫੋੜ ਚੱਕ ਭੋਰਾ ਵੀ ਨਹੀਂ ਜੀ। ਸੀਲ ਸਲੱਗ ਇੰਨੀ ਆ, ਨਿਆਣਾ ਪਾਉਣਾ ਪਾ ਲਿਓ, ਨਹੀਂ ਪਾਉਣਾ ਨਾ ਪਾਇਓ। ਚੰਗੀ ਆ, ਗਰਮੀ ਵਾਲਾ ਤੋਹਫਾ।
ਯਾਰ। ਬਰਾੜਾ ਲਿਆ ਕੇ ਬੱਚਾ ਆਪਾਂ ਕਹਿ ਦਾਂਗੇ ਬਾਈ ਇਸੇ ਦਾ ਹੀ ਆ।
ਹੂੰ
ਚੱਲ ਲੈਣ ਵਾਲੇ ਨੂੰ ਨਹੀਂ ਪਤਾ ਲੱਗਣੀ ਉਹ ਚੀਜ਼ ਵੀ ਹਨਾ, ਅਗਲਾ ਕਿਹੜਾ DNA ਕਰਾਉਂਦਾ ਜਾਂ ਕੁਛ ਵੀ ਆ, ਪਰ ਮਹਾਰਾਜ ਤਾਂ ਵੇਂਹਦਾ ਹੀ ਆ ਬਾਈ ਯਾਰ।
ਹੂੰ ਹੂੰ ਮਹਾਰਾਜ ਦਾ ਵੇਖਦਾ ਹੀ।
ਐਵੇਂ ਕੀ ਆਮ ਲੋਕਾਂ ਦੀ ਆਦਤ ਹੈਗੀ ਆ, ਮਰਨ ਲੱਗਿਆ ਹੈ ਤਿਆਰ ਹੀ ਹੁੰਦਾ ਹੀ ਆ ਬੱਚਾ ਮਰਨ, ਉਦੋਂ ਪਹਿਲਾਂ ਲੱਭਣ ਲੱਗ ਜਾਂਦੇ ਵੀ ਇਹਦੇ ਮੂਹਰੇ ਲਿਆ ਕੇ ਖੜਾ ਕਰਨ।
ਹੂੰ ਅੱਛਾ,
ਮੈਂ ਵੇਖੇ ਇਹੋ ਜਿਹੇ ਹਾਲਾਤ ਲੋਕਾਂ ਦੇ, ਦੱਸ।
ਮਾੜੀਆਂ ਗੱਲਾਂ ਬਈ ਜਿਹੜੇ ਇਹ ਜਿਹਾ ਕੰਮ ਕਰਦੇ।
ਹਾਂ, ਪਿਛਲੇ ਸੂਏ ਦੁੱਧ ਦਿੱਤਾ 17-18 ਕਿਲੋ ਵੈੜ ਨੇ, ਦੁੱਧ ਦਾ ਜਮਾ ਚਿੱਟਾ ਮੱਝਾਂ ਵਰਗਾ।
ਪਰ ਹੂੰ ਹੂੰ
ਠੀਕ ਆ, ਕੋਈ ਘਰੇ ਰੱਖਣ ਨੂੰ ਜੋ ਮਰਜ਼ੀ ਲੈ ਜੇ ਬਈ, ਥਣਾ ਥੁਣਾ ਦੀ ਜੇਰ ਦੀ ਸਾਰੇ ਕਾਹੀ ਆਪਣੀ ਫੁੱਲ ਗਰੰਟੀ।
ਜਾਇਜ਼ ਜੀ ਡਿਮਾਂਡ ਦੀ ਲੈਣੀ ਜਿਹੜੇ?
ਜਿਹਦਾ ਬੱਚਾ ਜਿਉਂਦਾ ਹੁੰਦਾ ਆਪਾਂ ਵੀ 52 53 ਕਹਿ ਦਿੰਦੇ। ਠੀਕ ਆ, ਅੱਜ ਬਸ ਜਮਾਂ ਜੈਸ ਨੋ ਆ, 49,000 ਦੀ ਵੈੜ ਦੇ ਦਾਂ।
49,000।
ਹਾਂਜੀ ਬਾਈ।
ਠੀਕ ਆ। ਜੇ ਫਿਰ ਵੀ ਕਿਸੇ ਨੂੰ ਸ਼ੱਕ ਹੋਵੇ, ਆਪਦਾ ਡਾਕਟਰ ਸਾਹਿਬਾਨ ਨਾਲ ਲਿਆਵੇ ਤੇ ਅੰਦਰੋਂ ਚੈੱਕ ਕਰਾ ਕੇ ਲੈ।
ਜਦੋਂ ਮਰਜ਼ੀ ਕਰਾ ਸਕਦਾ, ਆਪਾਂ ਨੂੰ ਕੋਈ ਉਹ ਜਿਹਾ ਹੈ ਨਹੀਂਗਾ ਹਨਾ।
ਠੀਕ ਹੈ ਜੀ। ਭਲਾ ਆਪਦੇ ਘਰੇ ਜਾ ਕੇ ਕਰਾ ਲੈ।
ਹਾਂ, ਭਾਂ ਘਰੇ ਜਾ ਕੇ ਚੈੱਕ ਕਰਾ ਲੇ। ਹੋਰ ਦੱਸ।
ਠੀਕ ਆ। 2 ਨੰਬਰ ਵੀਰੇ ਸੂਆ ਕਿੰਨੇ
ਦੂਜੇ ਸੂਏ ਵੈੜ ਸੂੰਦੀ ਆ ਵੀਰੇ, ਦਿਨ ਲਊਗੀ 2 ਤੋਂ 3।
ਠੀਕ ਆ।
ਠੀਕ ਆ, ਪਿਛਲੇ ਸੂਏ ਦਾ 17 18 ਕਿਲੋ ਦੁੱਧ ਦੱਸਿਆ ਮਾਲਕਾਂ ਨੇ ਵੀ ਅਸੀਂ ਚੋਇਆ।
ਠੀਕ ਆ।
ਮਾੜੀ ਮਾੜੀ ਸਿੰਗੀ ਆ ਪਰ ਠੰਡੀ ਸੀਲ, ਐਂ ਬਹਿ ਜਾ ਬਣਾ ਲੈ। ਲੈ ਯਾਰ, ਆਪਾਂ ਗੱਭਣ ਦੀਆਂ ਵੀ ਧਾਰਾਂ ਮਾਰ ਦਾਂਗੇ।
ਜਿਵੇਂ ਮਰਜ਼ੀ ਝੂਟੀ ਜਾਵੇ।
ਹੋਰ ਦੱਸ ਲੈ।
ਠੀਕ ਆ, ਨਹੀਂ ਪਲ ਪਲ ਪਾਈ ਜਾਂਦਾ ਥਣ ਪੂਰਾ ਟੌਪ ਦਾ।
ਐ ਆ ਭਲਾਂ ਕੀਤੀਆਂ ਹੋਈਆਂ ਮਾੜੀਆਂ ਜੀਆਂ। ਹਾਂ, ਗੱਬਣ ਪਰ ਬਾਈ ਪੂਰਾ ਗੁਲਾਬੀ ਵਧੀਆ ਥਣ ਆ ਪੂਰਾ, ਚਵਾਈ ਇੱਕ ਨੰਬਰ ਹੋਊਗੀ, ਭਾਰ ਪਿੱਛੇ ਦੀ, ਠੰਡੀ ਸੀਲ ਦੀ, ਥਣਾਂ ਦੀ ਆਪਣੀ ਇਹਦੀ ਵੀ ਫੁੱਲ ਗਾਰੰਟੀ ਹੈ।
ਠੀਕ ਆ। Full guarantee.
ਹਾਂ,
ਠੀਕ ਆ, ਤੋਰ ਕੇ ਦਿਖਾ ਦੀ ਵੀਰੇ। ਕ੍ਰੋਸ ਅੰਗ ਆ ਵੀਰੇ, ਗਰਮੀਆਂ ਦਾ ਤੋਹਫਾ, ਮਾੜੀ ਮਾੜੀ ਜੀ ਸਿੰਗੀ ਜੀ ਆ।
ਸਿੰਗੀ ਆ ਬਾਈ ਪਰ ਠੰਡੀ ਸੀਲ ਬਾਹਲੀ ਨਜਾਇਜ਼ ਹੀ ਆ ਵੈੜ ਬਾਈ।
ਠੀਕ ਆ, ਨਿੱਗਰ ਆਊ ਵੀ ਸੰਭੀ ਭਲੀ ਆ।
ਹਾਂ ਬਾਈ।
ਬਾਕੀ ਸੋਹਣਾ ਫਿਟਨੈਸ ਵਾਲਾ ਹਵਾਨਾ, ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ, ਫੋੜ ਛਾਕ ਭੂਰਾ ਵੀ ਨੀ, ਇੱਕ ਪਾਸੇ ਭਲ ਪਾਉਂਦੀ ਜਾਂਦੀ ਆ, ਪਾ ਹੀ ਜਾਂਦਾ ਪਸ਼ੂ, ਜੇ ਦੂਜੇ ਪਾਸੇ ਬੈਠੂਗਾ ਤਾਂ ਦੂਜੇ ਪਾਸੇ ਹੋ ਜੂਗੀ ਜੀ। ਬਾਕੀ ਚੰਗੀ ਆ ਵੀਰੇ, ਗਰਮੀ ਵਾਲਾ ਤੋਹਫਾ ਕਹਿ ਸਕਦੇ ਆ। ਸੀਲ ਸਲਾਗ ਇੰਨੀ ਆ, ਚਾਹੇ ਰੱਸਾ ਛੱਡ ਕੇ ਕੋਈ ਵੀਰ ਬਹਿ ਜੇ।
ਯਾਰ ਐ ਆ ਲੈ ਲੈ, ਐਂ ਬਹਿ ਜਾ ਬਣਾ ਲੈ।
ਠੀਕ ਆ ਵੀਰੇ, ਲੈ ਚੱਲੀ ਵੀਰੇ ਇੱਧਰ ਨੂੰ। ਤੇ ਇਹਦਾ ਕਿੱਡਾ ਕੁ ਭਾਅ ਜਾਇਜ਼ ਜੀ ਡਿਮਾਂਡ ਜੀ ਇਹਦੀ?
ਯਾਰ ਬਾਈ ਮੁੱਲ ਕਰਨ ਨੂੰ ਜਿੰਨਾ ਮਰਜ਼ੀ ਕਰਾ ਲੇ ਕੋਈ, 50 ਕਰਾ ਲੇ, 52 ਕਰਾ ਲੇ ਇਹਦਾ ਵੀ, ਬਸ ਜਮਾ ਜੈਸ ਨੂੰ 48,500 ਦੀ ਵੈੜ ਦੇਣੀ।
ਸਾਢੇ ਅੜਤਾਲੀ ਹਜ਼ਾਰ ਦੀ।
ਹਾਂ।
ਠੀਕ ਆ ਜੀ, ਬਿਲਕੁਲ ਯੈਸ ਨੋ, 48.5 ਦੀ ਇਹ ਦੇ ਦਾਂਗੇ, 49 ਦੀ ਬਾਈ ਕਹਿੰਦਾ ਇਹ ਦੇ ਦਾਂਗੇ। ਜੇ ਕੋਈ ਜੋੜਾ ਲੈ ਜੂਗਾ ਤਾਂ ਮਾਣ ਤਾਨ ਪੂਰਾ ਜ਼ਿਆਦਾ ਹੋ ਜੂਗਾ ਜੀ। ਬਾਕੀ ਵਹਿੜਾਂ ਦੋਨੇ ਹੀ ਚੰਗੀਆਂ ਨੇ। ਜਿਹਨੂੰ ਵੀ ਕੋਈ ਨਗ ਪਸੰਦ ਆਉਂਦਾ ਜੀ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।